ਸਰ, ਪਿਗ ਫਾਰਮ ਵੱਲ ਕਿਸ ਤਰ੍ਹਾਂ ਆਏ?
ਸਰ, ਪਿਗ ਫਾਰਮਿੰਗ ਮੈਂ ਸ਼ੁਰੂ ਤੋਂ ਮੇਰੀ ਇੱਕ ਸੋਚ ਸੀ ਕਿ ਇੱਕ ਪਾਰਟ ਟਾਈਮ ਬਿਜ਼ਨਸ ਜ਼ਰੂਰ ਨਾਲ ਹੋਣਾ ਚਾਹੀਦਾ ਵਾ, ਜਿਹਦੇ ਨਾਲ ਬੰਦਾ ਕਿਤੇ ਔਖੀ ਭਾਰੀ ਬੰਦਾ ਕਵਰ ਕਰ ਜਾਂਦਾ ਵਾ। ਸੋ ਐਜ ਰਿਜ਼ਲਟ ਮੈਂ ਡਾਕਟਰ ਸਰਬਜੀਤ ਸਿੰਘ ਰੰਧਾਵੇ ਦੇ ਸੰਪਰਕ ਦੇ ਵਿੱਚ ਆਇਆ। ਉਹਨਾਂ ਨੇ ਮੈਨੂੰ ਗਾਈਡ ਕੀਤਾ ਟ੍ਰੇਨਿੰਗ ਲਈ ਅਤੇ ਫਿਰ ਮੈਂ ਇਹ ਕੰਮ ਸ਼ੁਰੂ ਕੀਤਾ।
ਸਰ, ਕਿੰਨੇ ਤੋਂ ਸ਼ੁਰੂ ਕੀਤਾ ਸੀ, ਕਿੰਨੇ ਜਾਨਵਰ
ਸਰ, ਸਟਾਰਟਿੰਗ ਤੋਂ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਈ ਬੱਚਿਆਂ ਤੋਂ ਸ਼ੁਰੂ ਕੀਤਾ ਸੀ।
ਤੇ ਹੁਣ ਕਿੰਨੇ ਹੋ ਗਏ ਨੇ?
ਹੁਣ ਤਾਂ ਸਰ ਡੇਢ ਦੋ ਸੌ ਹੀ ਹੋ ਗਿਆ, ਮਾਲ ਨਿਕਲਦਾ ਰਹਿੰਦਾ।
ਸਰ, ਇਹਦੀ ਦੇਖ ਰੇਖ ਕਿਸ ਤਰ੍ਹਾਂ ਕਰਨੀ ਪੈਂਦੀ ਹੈ?
ਦੇਖ ਰਹੇ ਸਰ, ਫੀਡ ਮੈਨੇਜਮੈਂਟ ਹੈ ਇਹਦੇ ਵਿੱਚ, ਸਾਰੀ ਮੈਨੇਜਮੈਂਟ ਆ ਵੀ ਤੁਸੀਂ ਕਿੱਦਾਂ ਕਰਦੇ ਜੀ।
ਦੱਸੋਗੇ ਮਾੜਾ ਜਿਹਾ ਕਿਸ ਤਰ੍ਹਾਂ ਕਰਦੇ?
ਹਾਂ ਸਰ, ਇਹਦੇ ਸਾਡੇ ਆਪਾਂ ਇਹਦੇ ਅਲੱਗ ਅਲੱਗ ਖੁਰਲੀਆਂ ਬਣਾਈਆਂ ਹੋਈਆਂ, ਇੱਕ 'ਚ ਫੀਡ ਆ, ਇੱਕ 'ਚ ਪਾਣੀ ਸਟੋਰ ਹੁੰਦਾ। ਜਦੋਂ ਆਪਾਂ ਸਵੇਰੇ ਇਹਨਾਂ ਫੀਡ ਕਰ ਦੇ ਕੇ ਚਲੇ ਜਾਣੇ ਆ, ਪਾਣੀ ਸਾਰਾ ਖੁਰਲੀਆਂ 'ਚ ਭਰਿਆ ਹੁੰਦਾ, ਆਪਣੇ ਹਿਸਾਬ ਨਾਲ ਪੀਂਦੇ ਰਹਿੰਦੇ, ਖਾਂਦੇ ਰਹਿੰਦੇ ਆ।
ਸਰ, ਇਹਨਾਂ ਦੀ ਮੰਡੀਕਰਨ ਕਿਸ ਤਰ੍ਹਾਂ ਕਰਦੇ ਫਿਰ, ਦੇਖ ਰੇਖ ਜੋ ਮੰਡੀਕਰਨ ਦੀ?
ਸਰ, ਮੰਡੀਕਰਨ ਇਹਦਾ ਸਰ ਜ਼ਿਆਦਾਤਰ ਸਾਡੇ ਪੰਜਾਬ 'ਚ ਜਿੰਨਾ ਭਰਵਾਂ ਹੁੰਗਾਰਾ ਨਹੀਂ ਹੈ, ਅਸਾਮ, ਗੁਹਾਟੀ, ਨਾਗਾਲੈਂਡ ਇਹਦਾ ਜ਼ਿਆਦਾ ਹੈਗਾ।
ਸਰ, ਇਹ ਜਿਹੜਾ ਆਈਡੀਆ ਵਾ, ਆਈਡੀਆ ਕਿੱਥੋਂ ਆਇਆ, ਕਿੱਥੋਂ ਸਿੱਖਿਆ, ਕਿਉਂਕਿ ਤੁਸੀਂ ਬੈਂਕੀ ਲਾਈਨ 'ਚ ਸੀ ਹੈਗੇ ਇੱਥੋਂ?
ਮੈਂ ਸਰ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਕਿ ਮੈਂ ਸਟਾਰਟਿੰਗ 'ਚੋਂ ਮੈਂ ਇੱਕ ਪਾਰਟ ਟਾਈਮ ਕੰਮ ਦੀ ਤਲਾਸ਼ ਦੇ ਵਿੱਚ ਸੀ, ਤੋ ਡਾਕਟਰ ਸਰਬਜੀਤ ਰੰਧਾਵਾ ਦੀ ਗਾਈਡਲਾਈਨਸ ਦੇ ਅਕੋਰਡਿੰਗ ਮੈਂ ਫਿਰ ਟ੍ਰੇਨਿੰਗ ਲਈ ਉਹ ਕੰਮ ਸ਼ੁਰੂ ਕੀਤਾ।
ਸਰ, ਜਿਹੜਾ ਜਾਨਵਰ ਹੈ ਕਿੰਨੀ ਦੇਰ 'ਚ ਤਿਆਰ ਹੋ ਜਾਂਦਾ ਹੈ?
ਸਰ, ਅੱਠ ਕੁ ਮਹੀਨੇ ਲੱਗ ਹੀ ਜਾਂਦੇ ਨੇ ਤਿਆਰ ਹੁੰਦੇ ਆ।
ਖਰਚਾ ਕਿੰਨਾ ਕੁ ਆ ਜਾਂਦਾ ਤੇ ਆਮਦਨ ਕਿੰਨੀ ਕੁ ਹੁੰਦੀ ਹੈ?
ਸਰ, ਮੈਂ ਕਹਿੰਦਾ ਵੀ ਜੇ ਸੌ ਰੁਪਇਆ ਇਹ 'ਤੇ ਖਰਚਾ ਆਉਂਦਾ ਵਾ ਤਾਂ ਤੀਹ ਪੈਂਤੀ ਰੁਪਏ ਬੰਦਾ ਬਚਾ ਸਕਦਾ ਮਿਹਨਤ ਕਰਕੇ ਪਰ। ਹਾਂਜੀ।
ਸਰ, ਦੇਖਿਆ ਆਪਾਂ ਤੁਸੀਂ ਮਿਹਨਤ ਕਰਦੇ, ਸ਼ਾਮ ਨੂੰ ਤੋਂ ਨਹਾਉਂਦੇ ਵੀ ਇਹਨਾਂ ਨੂੰ, ਡੇਲੀ ਇਹ ਕੰਮ ਕਰਨੇ ਪੈਂਦੇ ਫਿਰ?
ਬਿਲਕੁਲ ਸਰ, ਜੇ ਰੱਖੇ ਆ ਤਾਂ ਕਰਨਾ ਹੀ ਪੈਣਾ, ਇਹ ਤਾਂ ਹੈ ਨਹੀਂ ਆ ਵੀ ਇਹਨਾਂ ਨੇ ਆਪਣੇ ਆਪ ਹੀ ਬਿਨਾਂ ਫੀਡ ਤੋਂ ਹੀ ਆਪਾਂ ਨੂੰ ਪ੍ਰੋਫਿਟ ਦੇ ਦੇਣਾ ਜਾਂ ਕਿੱਦਾਂ।
ਸਰ, ਜਿਹੜੀ ਫਾਰਮਿੰਗ ਹੈ ਇੱਕ ਕਿਸਾਨੀ 'ਚ ਆ ਜਾਂਦੀ ਹੈ, ਪਰ ਤੁਸੀਂ ਬੈਂਕਿੰਗ ਦੇ ਨਾਲ ਨਾਲ ਕਿਸਾਨੀ 'ਚ ਕਿਸ ਤਰ੍ਹਾਂ ਕਨਵਰਟ ਹੋ ਗਏ?
ਸਰ ਵੇਖੋ, ਕੰਮ ਕੋਈ ਵੀ ਹੈ, ਚਾਹੇ ਉਹ ਮਿਹਨਤ ਕਰਕੇ ਬੰਦਾ ਕਾਮਯਾਬ ਹੁੰਦਾ ਵਾ। ਮੈਂ ਜਦੋਂ ਸਟਾਰਟਿੰਗ 'ਚੋਂ ਆਇਆ ਹਾਂ, ਜਿਹਨਾਂ ਜਿਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਕਿਹਾ ਵੀ ਕਿਹੜੇ ਕੰਮ 'ਚ ਫਸ ਗਿਆ ਵਾ, ਬਟ ਮਿਹਨਤ ਕੀਤੀ ਆ, ਸਕਸੈਸਫੁਲ ਹੋਏ ਆ ਅਤੇ ਲੋਕ ਐਪਰੀਸ਼ੀਏਟ ਵੀ ਕਰਦੇ ਆ।
ਇਹਦੇ ਅਵਾਰਡ ਵੀ ਲਏ?
ਹਾਂਜੀ ਸਰ, ਮੈਂ ਨੈਸ਼ਨਲ ਅਵਾਰਡ ਵੀ ਜਿੱਤਿਆ ਇਹਦਾ ਚੈਂਪੀਅਨਸ਼ਿਪ, ਤਿੰਨ ਵਾਰੀ ਡਿਸਟ੍ਰਿਕਟ ਵੀ ਫਸਟ ਪ੍ਰਾਈਜ਼ ਲੈ ਕੇ ਆਇਆ। ਪੰਜਾਬ ਸਰਕਾਰ ਨੇ ਦੋ ਤਿੰਨ ਵਾਰੀ ਆਰਟੀਕਲ ਵੀ ਲਿਖੇ ਹੈ ਫਾਰਮ ਦੇ ਉੱਤੇ। ਡੀ ਸੀ ਅਭਿਨਵ ਤ੍ਰਿਖਾ ਜੀ ਇੱਥੇ ਮੇਰੇ ਫਾਰਮ 'ਤੇ ਆਏ ਹੋਏ ਨੇ।
ਸਰ, ਦੇਖਿਆ ਜਾਏ ਤੇ ਜਿਹੜਾ ਇਹ ਫਾਰਮ ਆ, ਜਿਹੜੇ ਨੌਜਵਾਨ ਆ ਇਹ ਨਹੀਂ ਕੰਮ ਕਰਦੇ, ਪਰ ਕੀ ਕਹਿਣਾ ਤੁਸੀਂ?
ਸਰ ਵੇਖੋ, ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਜੋ ਮੈਂ ਕੰਮ ਕਰਦਾ ਵਾਂ ਤੁਸੀਂ ਵੀ ਕਰੋ, ਹੈ ਨਾ। ਹਰ ਇੱਕ ਬੰਦਾ ਆਪਣੇ ਹਾਲਾਤ ਜਾਂ ਕੁਝ ਮਿਹਨਤ ਲਾ ਲਓ, ਉਹਦੇ ਅਕੋਰਡਿੰਗ ਮੈਂ ਤਾਂ ਇਹੀ ਕਹਾਂਗਾ ਜੇ ਕੋਈ ਮਿਹਨਤ ਕਰ ਸਕਦਾ ਤਾਂ ਫਿਰ ਇਸ ਧੰਦੇ 'ਚ ਆਵੇ, ਅਦਰਵਾਈਜ਼ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮੈਂ ਜੋ ਬੋਲਣ ਦਿਆਂ ਵਾਂ ਉਹ ਸੁਣ ਕੇ ਤੁਸੀਂ ਇਸ ਕੰਮ 'ਚ ਆ ਜਾਓ। ਮੈਂ ਇਸ ਚੀਜ਼ ਨੂੰ ਨਹੀਂ ਤੁਹਾਨੂੰ ਸਪੋਰਟ ਕਰਦਾ। ਹਾਂ, ਤੁਹਾਡਾ ਦਿਲ ਕਰਦਾ ਕਿ ਹੁਣ ਮਿਹਨਤ ਕਰਨ ਨੂੰ, ਕੰਮ ਨੂੰ ਸਮਝ ਕੇ ਫੇਰ ਕੰਮ ਕਰੋ ਔਰ ਜ਼ਰੂਰ ਸਕਸੈਸਫੁਲ ਹੋਵੋਗੇ।
ਵਿਕਰੀ ਇਹਦੀ ਕਿਸ ਤਰ੍ਹਾਂ ਕਰਦੇ ਆ?
ਵਿਕਰੀ ਸਰ, ਸਾਡਾ ਇੱਕ ਪ- ਪੰਜਾਬ ਲੈਵਲ ਦਾ, ਡਿਸਟ੍ਰਿਕਟ ਲੈਵਲ ਦਾ ਗਰੁੱਪ ਬਣੇ ਹੋਏ ਆ। ਉਹ ਗਰੁੱਪ ਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਫਾਰਮਰ ਜੁੜੇ ਹੋਏ ਆ, ਆਪਣਾ ਆਪਣਾ ਮਾਲ ਦੱਸ ਦਿੰਦੇ ਵੀ ਸਾਡੇ ਕੋਲ ਦੋ ਜਾਨਵਰ ਆ, ਦਸ ਜਾਨਵਰ ਆ, ਪੰਜਾਹ ਜਾਨਵਰ ਆ। ਉਸ ਹਿਸਾਬ ਨਾਲ ਕੈਲਕੂਲੇਟ ਕਰਕੇ ਵੀ ਜੇ ਕੋਈ ਦੋ ਢਾਈ ਸੌ ਜਾਨਵਰ ਹੋ ਗਿਆ, ਗੱਡੀ ਨੂੰ ਫਿਰ ਆਪਾਂ ਵਪਾਰੀ ਨਾਲ ਗੱਲ ਕਰਕੇ ਉਹ ਗੱਡੀ ਆ ਜਾਂਦੀ ਡਿਸਟ੍ਰਿਕਟ ਲੈਵਲ 'ਤੇ, ਫਿਰ ਉਹ ਉਹਦੇ 'ਤੇ ਮਾਲ ਪਾ ਦਈਦਾ ਸਾਰੇ।
ਕਿਹੜੀ ਜਗ੍ਹਾ ਮਾਲ ਜਾਂਦਾ ਸਰ?
ਸਰ, ਅਸਾਮ, ਗੁਹਾਟੀ, ਨਾਗਲੈਂਡ।
ਇੰਡੀਆ 'ਚ ਵਿਕਦਾ ਕਿ ਬਾਹਰਲੇ ਮੁਲਕਾਂ 'ਚ?
ਸਰ ਵੇਖੋ, ਅਸਾਮ ਗੁਹਾਟੀ ਤੱਕ ਤਾਂ ਆਪਾਂ ਭੇਜਦੇ ਹੀ, ਉੱਥੋਂ ਸਰ ਨੈਚੁਰਲੀ ਉਹ ਫਿਰ ਇਹਨੂੰ ਮੈਨੀਪੂਲੇਟ ਕਰਕੇ ਬਾਹਰ ਭੇਜਦੇ ਹੋਣਗੇ।
ਸਰ, ਪਰਿਵਾਰ ਨੇ ਨਹੀਂ ਕਿਹਾ ਵੀ ਤੁਸੀਂ ਪਿਗ ਫਾਰਮਿੰਗ ਕਰਨੀ?
ਸਰ, ਸਟਾਰਟਿੰਗ ਦੇ ਵਿੱਚ ਪਰਿਵਾਰ ਨੇ ਤੇ ਕਿਹਾ ਕਿ ਇਹ ਕੰਮ ਨਹੀਂ ਹੋਣਾ, ਇਹ ਕੰਮ ਗੋਹਾ ਸੁੱਟਣ ਵਾਲਾ ਨਾ ਕਰੋ, ਇਹ ਨਾ ਹੀ ਸਾਡਾ ਇਸ ਚੀਜ਼ ਨਾਲ ਕੋਈ ਤਾਲੁਕ ਹੀ ਨਹੀਂ ਵੀ ਫਾਰਮਿੰਗ ਲਾਈਨ ਦੇ ਵਿੱਚ। ਬਟ ਮੈਨੂੰ ਸੀਗਾ ਕਿ ਚੱਲ ਮਿਹਨਤ ਕਰ ਲੈਂਦੇ ਹਾਂ, ਇੱਕ ਵਾਰੀ ਇਹ 'ਚ ਵੀ ਹੱਥ ਅਜ਼ਮਾ ਕੇ ਵੇਖ ਲੈਂਦੇ ਹਾਂ। ਸੋ ਮਿਹਨਤ ਕੀਤੀ, ਸਕਸੈਸਫੁਲ ਹੋਏ ਤੇ ਅੱਜ ਨਜ਼ਾਰੇ।
ਸਰ, ਜਿਹੜੇ ਪਿਗ ਆ, ਲੋਕੀ ਦੇਖਦੇ ਪਿਗ ਜਿਹੜੇ ਬਹੁਤੇ ਗੰਦ 'ਚ ਜ਼ਿਆਦਾ ਵੇਖੋਗੇ, ਪਰ ਇੱਥੇ ਪਿਗ ਦੇਖੇ ਬਹੁਤ ਸਾਫ਼ ਸੁਥਰੇ ਜਿਹੇ ਆ।
ਸਰ, ਦੇ ਸਮੇਂ ਦੇ ਹਿਸਾਬ ਨਾਲ ਬੰਦੇ ਦੀ ਸੋਚ ਵੀ ਬਦਲ ਜਾਂਦੀ ਹੈ। ਜਿੱਦਾਂ ਕਿਸੇ ਨੇ ਕੋਈ ਮੱਝਾਂ ਗਾਵਾਂ ਹਵੇਲੀਆਂ 'ਚ ਹੀ, ਉਹ ਅੱਜ ਡੇਅਰੀ ਫਾਰਮ ਬਣ ਗਿਆ। ਜਿਹੜੀਆਂ ਮੁਰਗੀਆਂ ਰੂੜੀਆਂ 'ਤੇ ਹੁੰਦੀਆਂ ਸੀ, ਅੱਜ ਪੋਲਟਰੀ ਬਣ ਗਈ ਹੈ। ਜਿਹੜੀਆਂ ਬੱਕਰੀਆਂ ਲੋਕੀ ਚਰਾਉਂਦੇ ਹੁੰਦੇ ਸੀ, ਅੱਜ ਉਹ ਗੋਟ ਫਾਰਮਿੰਗ ਬਣ ਗਈ। ਸੂਰ ਜਿਹੜਾ ਗੰਦਗੀ ਵਾਲਾ ਜਾਨਵਰ ਸੀ, ਅੱਜ ਉਹ ਪਿਗਰੀ ਫਾਰਮ, ਪਿਗਰੀ ਉਦਯੋਗ ਬਣ ਗਿਆ, ਪਿਗ ਫਾਰਮ ਜਿਹਨੂੰ ਕਹਿੰਦੇ ਸੀ।
ਸਰ, ਇਹਦੀ ਬਰੀਡਿੰਗ ਵਗੈਰਾ ਕਿਸ ਤਰ੍ਹਾਂ ਹੈ?
ਬਰੀਡਿੰਗ ਸਰ ਸਾਡਾ ਆਪਣਾ ਯੂਨਿਟ ਆ। ਤੁਸੀਂ ਦੇਖਿਆ ਹੀ, ਇੱਕ ਸਾਈਡ ਤੇ ਸਾਡੀ ਬਰੀਡਿੰਗ ਯੂਨਿਟ ਹੈ, ਇੱਕ ਫੈਟਿੰਗ ਯੂਨਿਟ ਆ। ਆਪਾਂ ਬਾਹਰੋਂ ਮਾਲ ਨਹੀਂ ਲੈ ਕੇ ਆਉਂਦੇ।
ਸਰ, ਇਹਦੀ ਡਾਕਟਰੀ ਡੁਕਟਰੀ ਕਿਸ ਤਰ੍ਹਾਂ ਫਿਰ?
ਡਾਕਟਰੀ ਸਰ ਫਿਰ ਸਾਨੂੰ ਆਪ ਹੀ ਕਰਨੀ ਪੈਂਦੀ। ਹੁਣ ਡਾਕਟਰ ਦੀ ਡਿਊਟੀ ਸਵੇਰੇ ਅੱਠ ਵਜੇ ਤੋਂ ਦੋ ਵਜੇ ਤੱਕ ਹੈ, ਆਪਾਂ ਆਉਣਾ ਸਵੇਰੇ ਸੱਤ ਵਜੇ, ਸ਼ਾਮ ਨੂੰ ਪੰਜ ਵਜੇ, ਤੇ ਡਾਕਟਰ ਕਿੱਥੋਂ ਹੋਣੇ ਆ? ਸੋ ਆਪ ਹੀ ਸਾਰਾ ਇਹਦਾ ਕਰੀਦਾ ਵਾ ਜੋ ਵੀ ਰੱਖ ਰਖਾਵ।
ਸਰ, ਆਪਣਾ ਮੋਬਾਈਲ ਨੰਬਰ ਦੱਸ ਦਿਓ।